ਦੋਸਤੋ, ਅੱਜ ਪੰਜਾਬ ਦੇ ਵਿੱਚ ਪੀਆਰਟੀਐਸ ਅਤੇ ਪਨਬੱਸ ਦੇ ਮੁਲਾਜ਼ਮਾਂ ਵੱਲੋਂ ਹੜਤਾਲ ਕੀਤੀ ਗਈ ਹੈ। ਅੱਜ ਵੱਡੀ ਪਰੇਸ਼ਾਨੀ ਦਾ ਸਾਹਮਣਾ ਲੋਕਾਂ ਨੂੰ ਕਰਨਾ ਪੈ ਸਕਦਾ ਹੈ, ਜਿਸ ਤੋਂ ਪਹਿਲਾਂ ਅਸੀਂ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਅੰਮ੍ਰਿਤਸਰ ਦੇ ਬੱਸ ਸਟੈਂਡ ਦੀ। ਜੇਕਰ ਤੁਸੀਂ ਆਪਣੇ ਘਰਾਂ ਚੋਂ ਨਿਕਲੋਗੇ ਤਾਂ ਬੜਾ ਸੋਚ ਸਮਝ ਕੇ ਨਿਕਲਣਾ, ਕਿਉਂਕਿ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਬੜੀਆਂ ਸਰਕਾਰੀ ਬੱਸਾਂ ਜਿਹੜੀਆਂ ਨੇ ਉਹ ਨਹੀਂ ਚੱਲਣਗੀਆਂ। ਬੀਬੀਆਂ ਜਿਹੜੀਆਂ ਨੇ ਖਾਸ ਕਰਕੇ ਸਰਕਾਰੀ ਬੱਸਾਂ ਦੇ ਵਿੱਚ ਸਫ਼ਰ ਕਰਦੀਆਂ ਨੇ ਤਾਂ ਮੁਸ਼ਕਲ ਦਾ ਸਾਹਮਣਾ ਜ਼ਰੂਰ ਕਰਨਾ ਪੈਂਦਾ ਹੈ। ਬੀਜੀ, ਕਿੱਥੇ ਜਾਣਾ ਹੈ?
ਮੈਂ ਤਰਨਤਾਰਨ ਸਾਹਿਬ।
ਮਿਲ ਗਈ ਬੱਸ?
ਨਹੀਂ ਹੈ ਜੀ।
ਨਹੀਂ ਮਿਲੀ ਅਜੇ? ਕੀ ਕਹਿੰਦੇ, ਸਰਕਾਰੀ ਬੱਸ ਨਹੀਂ ਚੱਲਣੀ?
ਸਰਕਾਰ ਤੇ ਗਈ ਹੜਤਾਲ ਅੱਜ, ਹੜਤਾਲ।
ਕਾਰਵਾਈ ਨਹੀਂ ਚੱਲਣੀ।
ਹਾਂਜੀ, ਨਹੀਂ ਗਈ।
ਭੈਣ ਜੀ, ਤੁਸੀਂ ਦੱਸੋ ਕਿੱਥੇ ਜਾਣਾ ਜੀ?
ਅਸੀਂ ਇੱਥੇ ਜਾਣਾ ਹੈ ਜੀ ਹੁਣ।
ਮਿਲ ਗਈ ਬੱਸ ਕਿ ਨਹੀਂ?
ਉਡੀਕਣ ਡੇ ਕਿਸੇ ਨੂੰ।
ਅੱਛਾ ਜੀ, ਨਹੀਂ ਮਿਲੀ। ਬੀਜੀ, ਤੁਸੀਂ ਕਿੱਥੇ ਜਾਣਾ?
ਆਈ ਬੇਟਾ ਲੁਧਿਆਣੇ।
ਮਿਲ ਗਈ ਬੱਸ?
ਨਹੀਂ ਬੇਟਾ, ਜੇ ਨਹੀਂ ਮਿਲੀ।
ਕੀ ਕਹਿੰਦੇ ਆ?
ਹੈ ਬਸ ਏਦਾਂ ਹੀ ਕਹਿੰਦੇ, ਸਰਕਾਰੀ ਏਦਾਂ ਬੱਸਾਂ ਏਦਾਂ ਏ ਉਹੀ।
ਕੀ ਕਹਿੰਦੇ ਆ? ਸੋਚਿਆ ਸੀ ਤਾਂ ਬਿਲਕੁਲ ਜਨਤਾ ਤੰਗ ਹੈ। ਆਜੋ, ਹੋਰ ਵੀ ਬੀਬੀਆਂ ਇੱਥੇ, ਭੈਣਾਂ ਇੱਥੇ ਮੌਜੂਦ ਨੇ, ਗੱਲਬਾਤ ਸਾਂਝੀ ਕਰਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਤਿਆਰੀਆਂ ਨੇ। ਬੀਜੀ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਕਿੱਥੇ ਜਾਣਾ ਜੀ? ਕਿੱਥੇ ਜਾਣਾ, ਕਿੱਥੇ ਆ?
ਆਏ ਤਾਂ ਪਤਾ ਤੇ ਫੌਜੀ ਦਫ਼ਤਰ ਹੈ।
ਮਿਲ ਗਈ ਬੱਸ? ਮਿਲਦੀ ਵੀ ਕਿ ਨਹੀਂ?
ਹਾਂ, ਬਸ ਜੇ ਤੇ ਠਾਂ
ਬੱਸ ਮਿਲ ਗਈ ਆ? ਸਰਕਾਰੀ ਬੱਸ ਨਹੀਂ ਮਿਲਦੀ ਵੀ?
ਮਿਲਦੇ ਆ ਇਸ ਤਰ੍ਹਾਂ ਦੇ।
ਨਹੀਂ, ਸਰਕਾਰੀ ਬੱਸ ਚੱਲਦੀ ਵੀ ਕਿ ਨਹੀਂ ਚੱਲਦੀ ਵੀ?
ਚੱਲਦੀ
ਕਿੱਥੇ ਚੱਲਦੀ ਪਈ? ਅੱਜ ਤੇ ਬੰਦ ਹੈਗੀ ਆ।
ਤਰਨ ਤਾਰਨ, ਇੱਥੇ ਅੰਮ੍ਰਿਤਸਰ ਚੱਲਦੀ ਹੈ।
ਤਾਂ ਬਿਲਕੁਲ, ਤੁਸੀਂ ਕਿੱਥੇ ਜਾਣਾ? ਕਿੱਥੇ ਜਾਣਾ? ਨਾਲ ਹੀ ਜੇ। ਤਾਂ ਬਿਲਕੁਲ ਆਓ, ਕੁਝ ਹੋਰ ਭੈਣਾਂ ਇੱਥੇ ਮੌਜੂਦ ਨੇ। ਵੀਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿੱਥੇ ਜਾਣਾ ਜੇ?
ਅਸੀਂ ਪੂਨੇ।
ਮਿਲ ਗਈ ਬੱਸ?
ਨਹੀਂ ਅਜੇ।
ਕੀ ਕਹਿੰਦੇ ਆ?
ਅਜੇ ਸਾਡੇ ਨਾਲ ਦੇ ਨਹੀਂ ਆਏ।
ਹੜਤਾਲ ਆ?
ਨਾਲ ਦੇ ਨਹੀਂ ਆਏ ਹੜਤਾਲ ਵੱਲੋਂ ਤਾਂ ਆਪਾਂ ਪੁੱਛਿਆ ਨਹੀਂ, ਆਣ ਕੇ ਬੈਠੇ ਆ ਅਜੇ।
ਅਜੇ ਬੈਠੇ ਆ।
ਹਾਂਜੀ।
3 ਦਿਨ ਦੀ ਹੜਤਾਲ ਹੈਗੀ ਹੈ, ਬੱਸਾਂ ਸਰਕਾਰੀ ਨਹੀਂ ਚੱਲਣੀਆਂ।
ਕੋਈ ਅੱਛਾ।
ਦੂਜੀ ਜਾਓਗੇ ਫਿਰ? ਦੂਜੀ ਬੱਸ 'ਚ ਜਾਓਗੇ? ਪ੍ਰਾਈਵੇਟ 'ਚ ਕਿਰਾਇਆ ਖਰਚਣਾ ਪੈਣਾ।
ਫਿਰ ਦੂਜੀ ਤੇ ਚਲੇ ਜਾਂਗੇ।
ਸਹੀ ਹੈ।
ਸੜਕਾਂ ਤੇ ਖਲੋ ਕੇ ਕੰਮ ਕਰੋ, ਉਹ ਵੀ ਨੀ ਕਰਨ ਦਿੰਦੇ ਆ।
ਵੀ ਤੁਸੀਂ ਕਿੱਥੇ ਜਾਣਾ?
ਇਹਨਾਂ ਦਾ ਮੇਰੇ ਨਾਲ ਆ।
ਇੱਥੇ ਹੀ। ਤਾਂ ਬਿਲਕੁਲ ਆਓ, ਅੱਗੇ ਚੱਲਦੇ ਹਾਂ, ਅੱਗੇ ਦਿਖਾਣੇ ਆ ਕਿ ਕਿਸ ਤਰੀਕੇ ਦੇ ਨਾਲ ਮੁਸ਼ਕਲ ਹੋਈ ਹੈ। ਕਿੱਥੇ ਜਾਣਾ ਭੈਣ ਜੀ? ਕਿੱਥੇ ਜਾਣਾ? ਤਾਂ ਮੁਸ਼ਕਲ ਜਿਹੜੀ ਆ ਉਹ ਕਿਤੇ ਨਾ ਕਿਤੇ ਸਿਰ ਚੜ੍ਹ ਕੇ ਬੋਲਦੀ ਹੈ। ਜਦੋਂ ਕੋਈ ਵੀ ਹੜਤਾਲ, ਕੋਈ ਵੀ ਪ੍ਰੋਟੈਸਟ ਹੁੰਦਾ ਹੈ ਤਾਂ ਆਮ ਜਨਤਾ ਪਰੇਸ਼ਾਨ ਹੁੰਦੀ ਹੈ, ਆਮ ਜਨਤਾ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਹੈ ਜਦੋਂ ਕੋਈ ਵੀ ਇਸ ਤਰ੍ਹਾਂ ਦਾ ਪ੍ਰੋਟੈਸਟ, ਇਸ ਤਰ੍ਹਾਂ ਦੀ ਹੜਤਾਲ ਹੁੰਦੀ ਹੈ। ਤਾਂ ਅੰਮ੍ਰਿਤਸਰ ਦੇ ਵਿੱਚ ਬੱਸ ਸਟੈਂਡ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ, ਜਿੱਥੇ ਸਰਕਾਰੀ ਬੱਸਾਂ ਹੁਣ ਨਹੀਂ ਚੱਲਣਗੀਆਂ ਕਿਉਂਕਿ ਜਿਹੜੇ ਕੱਚੇ ਮੁਲਾਜ਼ਮ ਨੇ ਉਹਨਾਂ ਵੱਲੋਂ ਹੜਤਾਲ ਕੀਤੀ ਗਈ ਹੈ। ਉਹਨਾਂ ਵੱਲੋਂ 3 ਦਿਨ ਦੀ ਹੜਤਾਲ ਰਹੇਗੀ। 3 ਦਿਨ ਹੁਣ ਲੋਕਾਂ ਨੂੰ ਇਸੇ ਤਰੀਕੇ ਦੀ ਮੁਸ਼ਕਲ ਦਾ ਸਾਹਮਣਾ ਕਰਨਾ ਪਏਗਾ। ਇਸੇ ਤਰੀਕੇ ਦੇ ਨਾਲ ਲੋਕ ਮੁਸ਼ਕਲਾਂ ਦੇ ਵਿੱਚ ਰਹਿਣਗੇ 3 ਦਿਨ ਲਗਾਤਾਰ।
ਤਾਂ ਦੇਖਣਾ ਹੋਏਗਾ ਕਿ ਸਰਕਾਰ ਦੇ ਵੱਲੋਂ ਹੁਣ ਅਗਲਾ ਫੈਸਲਾ ਕੀ ਲਿੱਤਾ ਜਾਂਦਾ, ਫੈਸਲੇ ਦੇ ਵਿੱਚ ਸਾਹਮਣੇ ਕੀ ਆਉਂਦਾ। ਕਿੱਥੇ ਜਾਣਾ ਭੈਣ ਜੀ? ਕਿੱਥੇ ਜਾਣਾ?
ਅਸੀਂ ਗੋਇੰਦਵਾਲ ਸਾਹਿਬ।
ਮਿਲ ਗਈ ਬੱਸ?
ਨਹੀਂ ਅਜੇ।
ਕੀ ਕਹਿੰਦੇ ਆ?
ਬੱਸ ਅਜੇ ਲੰਘ ਗਈ ਇੱਕ ਤੇ ਆਵੇ ਲੱਗੀ।
ਹੜਤਾਲ ਹੈ ਸਰਕਾਰੀ ਬੱਸਾਂ ਦੀ?
ਨਹੀਂ, ਹੜਤਾਲ ਨਹੀਂ, ਪਤਾ ਨਹੀਂ, ਮੈਂ ਤਾਂ ਹੁਣੇ ਆਈ ਅਜੇ, ਮੈਂ ਨਹੀਂ ਕੋਈ।
ਹੁਣੇ ਆਏ ਆ। ਤਾਂ ਦਿੱਕਤ ਦਾ ਸਾਹਮਣਾ ਜ਼ਰੂਰ ਕਰਨਾ ਪੈ ਸਕਦਾ ਹੈ। ਫਿਲਹਾਲ ਦੀ ਘੜੀ ਇਹ ਤਸਵੀਰ ਤੁਹਾਡੇ ਨਾਲ ਅੰਮ੍ਰਿਤਸਰ ਦੀ ਸਾਂਝੀ ਕਰਦੇ ਪਏ ਹਾਂ, ਜਿੱਥੇ ਇਹ ਖਾਸ ਨਜ਼ਰ ਆ ਰਿਹਾ। ਕੀ ਕਹਿਣਾ ਚਾਹੁੰਦੇ ਹੋ, ਅੱਜ ਹੜਤਾਲ ਹੈ ਸਰਕਾਰੀ ਬੱਸਾਂ ਦੀ?
ਭਾਜੀ, ਬਹੁਤ ਵਧੀਆ ਕੰਮ ਆ ਸਾਡਾ, ਕੰਮ ਚੱਲਣ ਡਿਆ, ਰੋਡਵੇ ਬੰਦ ਹੋਈ ਆ ਤੇ ਨਹੀਂ ਤੇ ਬੇੜਾ ਗਰਕ ਹੀ ਆ।
ਹਾਂ, ਅੱਛਾ, ਤੁਹਾਡੀ ਪ੍ਰਾਈਵੇਟ ਬੱਸ ਕਿਹੜੀ ਕੰਪਨੀ ਦੀ?
ਹਾਂਜੀ ਹਾਂਜੀ, ਆਵੇ ਲੱਗੀ ਆਪਣੀ ਪੰਡੋਰੀ ਟਰਾਂਸਪੋਰਟ ਜੀ।
ਗੋਇੰਦਵਾਲ ਸਾਹਿਬ ਚੱਲਦੀ ਜੀ।
ਹਾਂਜੀ।
ਕਿਸੇ ਨੂੰ ਫਾਇਦਾ ਤੇ ਕਿਸੇ ਨੂੰ ਦੁੱਖ।
ਭਾਜੀ, ਫਾਇਦਾ ਸਾਨੂੰ ਹੀ ਹੋਣਾ ਵਾ ਤੇ ਦੁੱਖ ਕਾਹਦਾ ਭਾਜੀ ਇਹ ਚ?
ਹਾਂ, ਦੁੱਖ ਬੀਬੀਆਂ ਨੂੰ
ਬੀਬੀਆਂ ਨੂੰ ਕਾਹਦਾ ਦੁੱਖ ਆ?
ਜਿਹੜੀਆਂ ਫ੍ਰੀ ਜਾਂਦੀਆਂ ਸੀ।
ਵਿਹਲੀਆਂ ਵਿਹਲੀਆਂ ਹੈਗੀਆਂ ਘਰੋਂ ਭਾਜੀ।
ਅੱਛਾ, ਜਿਹੜੀਆਂ ਫ੍ਰੀ ਜਾਂਦੀਆਂ।
ਹਾਂਜੀ, ਫ੍ਰੀ ਜਾਂਦੀਆਂ, ਵਿਹਲੀਆਂ ਬੈਠੀਆਂ ਹੋਵੇ, ਉਹਨਾਂ ਨੂੰ ਪਤਾ ਕੁੱਖ ਨਹੀਂ ਆ।
ਕਿੰਨਾ ਕਿੰਨਾ ਕਿਰਾਇਆ ਜੇ ਲੁਧਿਆਣੇ ਜਾਣਾ ਹੋਵੇ ਤੇ?
ਲੁਧਿਆਣੇ ਦਾ ਭਾਜੀ 200 ਰੁਪਈਆ ਜੀ।
200, ਤੇ ਉਹ 200 ਉਹਨਾਂ ਦਾ ਬਚ ਜਾਣਾ ਵਾ। ਉਹ ਤਾਈਓ ਤੇ ਕਹਿੰਦੇ ਪਏ ਨੇ 12 12 ਕਿਲੋਮੀਟਰ।
ਹਾਂਜੀ, ਤੇ 200 ਦਾ ਇੱਥੇ ਖਾ ਵੀ ਲੈਣਾ ਉਹਨਾਂ ਨੇ।
ਪਰ ਭਾਈ ਸਾਰਿਆਂ ਦਾ ਸੋਚਣਾ ਚਾਹੀਦਾ ਨਾ ਸਰਕਾਰ ਨੂੰ, ਪ੍ਰਾਈਵੇਟ ਵਾਲਿਆਂ ਦਾ ਵੀ ਸੋਚਣਾ ਚਾਹੀਦਾ, ਡੀਜ਼ਲ ਸਸਤਾ ਕਰ ਦਿੰਦੇ।
ਹਾਂ,
ਹੁਣ ਇੱਕ ਜਾਣੇ ਨੂੰ ਤੇ ਆਪਾਂ ਖੁਸ਼ ਕੀਤਾ, ਦੂਜਿਆਂ ਨੂੰ ਨਾਰਾਜ਼ ਕਰਨ ਦੇ ਨਾ
ਹਾਂ
ਕਿੰਨੀ ਦੇਰ ਤੋਂ ਨਾਰਾਜ਼ ਹੁੰਦੇ ਤੁਸੀਂ?
ਪ੍ਰਾਈਵੇਟ ਵਾਲੇ ਮਾਲਕਾਂ ਨੂੰ।
ਕਿੰਨੀ ਦੇਰ ਹੋ ਗਈ
ਸਾਨੂੰ ਸਾਲ ਡੇਢ ਸਾਲ ਹੋ ਗਿਆ, ਬੇੜਾ ਹੀ ਗਰਕ ਹੋ ਗਿਆ ਜੇ।
ਭਾਜੀ, 2 ਸਾਲ ਹੋ ਗਏ, ਬੇੜਾ ਗਰਕ ਹੋ ਗਿਆ ਸਾਡਾ ਤੇ।
ਜੋ ਕੈਪਟਨ ਸਾਹਿਬ ਕਰਕੇ ਗਏ ਨਾ, ਉਦੋਂ ਦਾ ਉੱਠਣ ਹੀ ਨਹੀਂ ਦਿੱਤਾ ਉਹਨੇ ਪ੍ਰਾਈਵੇਟ ਮਾਲਕਾਂ ਨੂੰ
ਕਾਰੋਬਾਰ ਖਤਮ ਹੋ ਗਿਆ?
ਹਾਂਜੀ
ਨਾ।
ਪਹਿਲੇ ਭਰੀ ਜਾਂਦੀ ਬੱਸ, ਹੁਣ ਖਾਲੀ।
ਪਹਿਲਾਂ ਵਧੀਆ, ਪਹਿਲਾਂ ਬਾਈ ਤਾਂ ਆ ਜਾਂਦੀ ਹੁੰਦੀ ਸੀ।
ਪਹਿਲੇ ਭਰੀ ਜਾਂਦੀ ਸੀ ਬੱਸ। ਹੈਂ,
ਹਾਂਜੀ ਹਾਂਜੀ, ਪਹਿਲਾਂ ਬੱਸਾਂ
ਹਾਂ, ਪਹਿਲਾਂ ਲੱਦੀਆਂ ਜਾਂਦੀਆਂ ਭਾਜੀ, ਛੱਤਾਂ ਲੋੜ ਜਾਂਦੀਆਂ ਸੀ, ਛੱਤ ਲੋੜ ਜਾਂਦੀ ਸੀ ਭਾਜੀ ਗੱਡੀ।
ਹਾਂ, ਅੱਛਾ,
ਵੇਖੋ, ਪਹਿਲਾਂ
ਹਾਂਜੀ, ਹੁਣ ਤੇ ਨੁਕਸਾਨ ਹੀ ਆ ਭਾਜੀ, ਗੱਡੀ ਵੇਖੋ ਖਾਲੀ ਸਾਡੀ ਗੱਡੀ ਖਲੋਤੀ।
ਖਾਲੀ ਗੱਡੀ ਆ। ਪ੍ਰਾਈਵੇਟ ਬੱਸਾਂ ਦੇ ਮਾਲਕ ਵਿਚਾਰੇ ਟੈਕਸ ਤਾਰਦੇ ਆ, ਟੂਲ ਪਲਾਜ਼ੇ ਚੱਲਦੇ ਆ, ਉਹ ਵੀ
ਹੁਣ ਤਾਂ ਤੇਲ ਦੇ ਪੈਸੇ ਨਹੀਂ ਪੂਰੇ ਹੁੰਦੇ ਹੋਣੇ ਤੁਹਾਡੇ।
ਮੈਂ ਨਾ
ਸਾਡੇ ਤੇਲ ਦੇ ਪੈ ਨਹੀਂ ਪੂਰੇ ਹੁੰਦੇ। 10 ਜਾਣੇ ਰੋਟੀ ਖਾਂਦੇ ਆ ਪ੍ਰਾਈਵੇਟ ਬੱਸ ਤੋਂ, ਇੱਕ ਪ੍ਰਾਈਵੇਟ ਬੱਸ ਤੋਂ 10 ਜਾਣੇ ਰੋਟੀ ਖਾਂਦੇ ਆ ਤੇ ਇਹਨਾਂ ਦਾ ਕੰਮ ਤੇ ਠੱਪ ਹੋਇਆ ਪਿਆ।
ਹਾਂ, ਉਹ ਤੇ ਫੇਰ ਕਹਿੰਦੇ ਵੀ ਕਿ ਸਾਨੂੰ ਪੱਕਿਆ ਕਰੋ।
ਭਾਜੀ ਪੱਕੇ ਹੋਣ, ਕਰੋ ਪੱਕੇ।
ਉਹ ਪੱਕਿਆਂ ਚਲੋ ਕਰੋ ਉਹਨਾਂ ਨੂੰ, ਸਰਕਾਰੀ ਸਰਕਾਰੀ ਹੋ ਜਾਣ, ਪਰ ਜਿਹੜਾ ਕਿਰਾਇਆ ਉਹ ਤੇ ਚਾਲੂ ਕਰਨ, ਜਾਂ ਇਹਨਾਂ ਦਾ ਟੈਕਸ ਘੱਟ ਕਰ ਦੇਣ ਤੇ ਜਾਂ ਤੇਲ ਸਸਤਾ ਕਰ ਦੇਣ, ਕੁਝ ਸਾਨੂੰ ਚੱਲੇ।
ਬੀਬੀਆਂ ਨਾਲ ਪੰਗਾ ਪੈ ਜਾਣਾ ਤੁਹਾਡਾ।
ਨਹੀਂ,
ਬੀਬੀਆਂ ਨਾਲ ਕਾਹਦਾ ਪੰਗਾ ਪੈਣਾ? ਬੀਬੀਆਂ ਕਦੇ ਕਦੇ ਬਹੁਤ ਹੈਗੀਆਂ ਵਾ।
ਸਵਾਰੀ ਰੱਬ ਦਾ ਰੂਪ ਆ। ਚਲੋ ਬੀਬੀਆਂ ਦਾ ਕਿਰਾਇਆ ਮਾਫ ਨਹੀਂ ਸੀ ਚਾਹੀਦਾ, ਚਾਹੀਦਾ ਸੀ 50 ਸਾਲ ਤੋਂ ਉੱਪਰ।
ਭਾਜੀ ਇਹ ਚਾਹੀਦਾ ਹਾਂ, 40 ਸਾਲ ਤੋਂ
ਅੱਧਾ ਕਰ ਦਿੰਦੇ ਯਾਰ, ਅੱਧਾ ਕਰ
ਹਾਂ, ਨਹੀਂ ਨਹੀਂ, 40 45 ਸਾਲ ਤੋਂ ਉੱਪਰ ਕਰ ਦਿੰਦੇ ਕਿਰਾਇਆ ਮਾਫ, ਬੰਦੇ ਦਾ ਵੀ ਕਰ ਦਿੰਦੇ, ਬੰਦੇ ਦਾ ਕੀ ਕਸੂਰ ਆ?
ਉੱਤੇ ਕਿਰਾਇਆ ਮਾਫ ਚਾਹੀਦਾ, 50 ਵੀ ਨਹੀਂ ਚਾਹੀਦਾ ਇਹ। ਹਾਂ, ਬੰਦੇ ਦਾ ਵੀ ਕਰਦੇ ਨਾ ਫਿਰ, 40 ਸਾਲ ਤੋਂ ਤਾਂ ਬੰਦਿਆਂ ਦਾ ਵੀ ਕਰਦੇ।
ਬੰਦੇ ਤੇ ਵੀ ਕਰਾ ਲਈਏ।
ਹਾਂ, ਬੰਦਿਆਂ ਦਾ ਵੀ ਕਰਾਓ।
ਹਾਂਜੀ ਹਾਂਜੀ, ਇੱਕ ਬੰਨੇ ਜਿਹੜਾ ਵਾ ਨਾ, ਇੱਕ ਬੰਨੇ ਦੁਨੀਆ ਖੁਸ਼ ਆ ਕਿਰਾਇਆ ਮਾਫੀ ਦੇ, ਦੂਜੇ ਬੰਨੇ ਜਿਹੜੇ ਪ੍ਰਾਈਵੇਟ ਵਾਲੇ ਉਹ ਵਿਚਾਰੇ ਨਾਰਾਜ਼ ਆ, ਉਹਨਾਂ ਦਾ ਘਰ ਨਹੀਂ ਪੂਰਾ ਹੁੰਦਾ, ਗੱਡੀਆਂ ਨੂੰ ਟਾਇਰ ਨਹੀਂ ਲੱਗਣ ਦਾ।
ਗੱਡੀਆਂ ਖਾਲੀ ਖਲੋਤੀਆਂ ਵੇਖੋ, ਮੋਗੇ ਜਾਣੀਆਂ, ਬਠਿੰਡੇ ਜਾਣੀਆਂ, ਖਾਲੀ ਖਲੋਤੀਆਂ ਗੱਡੀਆਂ।
ਬਿਲਕੁਲ, ਇਹ ਵੀ ਆਪਣੀ ਜਗ੍ਹਾ ਸਹੀ ਨੇ ਕਿ ਜਦੋਂ ਦਾ ਫ੍ਰੀ ਕੀਤਾ ਹੈ ਕਿਰਾਇਆ ਤਾਂ ਉਦੋਂ ਦਾ ਜਿਹੜੀਆਂ ਪ੍ਰਾਈਵੇਟ ਬੱਸਾਂ ਨੇ ਉਹ ਖਾਲੀ ਜਾਂਦੀਆਂ ਨੇ, ਤੇਲ ਦੇ ਪੈਸੇ ਤੱਕ ਪੂਰੇ ਨਹੀਂ ਹੁੰਦੇ।